ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਰਾਮਪੁਰਾ ਸ਼ਹਿਰ ਤੋਂ ਕਿੰਨੀ ਦੂਰ ਪੈ ਗਿਆ ਪਿੰਡੇ?
ਆਪਣਾ ਨੌਂ ਕਿਲੋਮੀਟਰ ਆ ਵੀਰੇ।
ਤੇ ਤਪੇ ਤੋਂ ਵੀ ਅੱਠ ਨੌ ਹੀ ਹੋਣਾ।
ਤਪੇ ਤੋਂ ਅੱਠ ਆ ਵੀਰੇ।
ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਬੱਤੀ ਇੱਕ ਸੌ ਅਠਤਾਲੀ।
ਵਪਾਰ ਦਾ ਕੰਮ ਹੈ ਆਪਣਾ?
ਹਾਂਜੀ, ਵਪਾਰ ਦਾ ਜੀ।
ਹੁੰਦੇ ਆ ਦੋ ਤਿੰਨ ਨਗ?
ਆਪਣੇ ਕੋਲ ਸੱਤ ਅੱਠ ਹੁੰਦੀਆਂ ਵੀਰੇ।
ਠੀਕ ਹੈ। ਜਿਹੜੇ ਆਪਾਂ ਵੈੜ ਦੇਖਦੇ ਪਏ ਆ, ਕਿਹੜਾ ਸੂਆ ਵੀਰ ਸੂੰਦੀ ਆ?
ਇਹ ਭਲੂਣੀ ਆ ਵੀਰੇ, ਮੂੰਹੋਂ ਦੋਂਦੀ ਹੈ ਜੀ।
ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ, ਤੇ ਕੱਦ ਕਾਠ ਸਾਈਜ਼ ਵਗੈਰਾ ਫੁੱਲ ਆ ਹਨਾ?
ਦੋਂਦੀ, ਹਾਂ ਜੀ। ਹਾਂ, ਫੁੱਲ ਆ ਵੀਰੇ, ਮੇਰੇ ਮੋਢੇ ਬਰਾਬਰ ਆਉਂਦੀ ਹੈ ਜੀ। ਬਾਕੀ ਠੰਡੀ ਠੁੰਡੀ ਬਹੁਤ ਆਏ ਨਹੀਂ, ਥੱਲੇ ਬੈਠਾ ਰਿਹਾ ਭਲਾ ਲੈ, ਕੋਈ ਲੱਤ ਨਹੀਂ ਇਹਨੇ, ਕੋਈ ਛੱਡ ਨਹੀਂ ਕਰਨੀ।
ਠੀਕ ਹੈ, ਠੀਕ ਹੈ, ਠੀਕ ਹੈ। ਠੰਡੀ ਬਹੁਤ ਆ। ਤੇ ਦਿਨ ਕਹਿ ਕੇ ਕੱਢਦੀ ਪਈ ਆ ਜੇ?
ਇਹਦਾ ਹਫਤਾ ਪਿਆ ਵੀਰੇ ਇੱਕ।
ਇੱਕ ਹਫ਼ਤਾ ਸੂਣ ਚ ਬਾਕੀ। ਖੈਰ ਆਪਾਂ ਥਣ ਥੂਣ ਦੇਖੀਏ, ਸੋਹਣਾ। ਅੰਦਾਜ਼ਾ ਹੈ ਕਿੰਨਾ ਕੁ ਦੁੱਧ ਲਾ ਸਕਦੇ ਆ?
ਇਹਦਾ ਪੱਚੀ ਛੱਬੀ ਕਿਲੋ ਦਾ ਅੰਦਾਜ਼ਾ ਵੀਰੇ ਹੈਗਾ। ਫਾਰਮ ਲਈ ਆਪਾਂ, ਉਹ ਬੰਦੇ ਨੇ ਕਹਿ ਕੇ ਦਿੱਤੀ ਹੈ ਵੀ ਆਪਣੀਆਂ ਬੱਚੀਆਂ ਪੱਚੀ ਤੋਂ ਸ਼ੁਰੂ ਆ ਗਈਆਂ।
ਠੀਕ ਆ। ਤੇ ਮੁੱਲ ਵਾੜੀ ਇਹਦਾ ਕੀ ਰੱਖਿਆ?
ਫੋਨ ਤੇ ਹੀ ਨਾ ਕਰਾਂਗੇ ਮੁੱਲ।
ਜਾਇਜ਼ ਹੋ ਬਿਲਕੁਲ?
ਹਾਂ, ਜਮਾ ਜਾਇਜ਼ ਕਰਾਂਗੇ ਵੀਰੇ।
ਤੇ ਥਣ ਥੂਣ ਚੀਪਾ ਖਿੱਚਿਆ ਓਕੇ ਆ?
ਜਮਾ ਓਕੇ ਆ ਵੀਰੇ।
ਠੀਕ ਆ। ਸੂਣ ਚ ਹਫ਼ਤਾ ਕੁ ਲਗਭਗ ਬਾਕੀ ਆ।
ਹਾਂ, ਹਫਤਾ ਲੈ ਜੂ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਪੂਰੇ ਵੱਡੇ ਸਾਈਜ਼ ਦੇ ਵਿੱਚ ਆ, ਕੱਦ ਕਾਠ ਫੁੱਲ ਆ, ਇਹ ਨਹੀਂ ਗੱਲ ਛੋਟੀ ਆ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਸੂੰਦੀ ਪਈ ਆ। ਤੇ ਥਣ ਵਗੈਰਾ ਦੇਖ ਸਕਦੇ ਹੋ, ਸੋਹਣਾ ਗੁੱਲੇ ਵਾਲਾ ਮੁੱਠੀ ਵਾਲਾ ਥਣ ਲੱਗਿਆ ਵਾ।
ਬਾਕੀ ਥਣ ਥਣ ਬਹੁਤ ਚੰਗਾ ਲੱਗਾ ਵੀਰੇ।
ਸੋ ਥਣ ਵਗੈਰਾ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਤੇ ਹੈ ਵੀ ਸੀਲ ਠੰਡੀ ਪੂਰੀ ਵਧੀਆ।
ਪੂਰੀ ਠੰਡੀ ਹੈ ਵੀਰੇ, ਜਮਾ
ਤੇ ਚੌਵੀ ਪੱਚੀ ਕਿਲੋ ਦੁੱਧ ਇਹਨੂੰ ਕੋਈ ਮੈਟਰ ਨਹੀਂ ਕਰ ਦਿੰਦਾ ਕਰਦਾ,
ਠੰਡੀ ਠੰਡੀ ਬਾਹਲੀ ਹੈ ਵੀਰੇ, ਲੈ ਥੱਲੇ ਬੈਠਾ ਰਿਹਾ ਆਪਣਾ।
ਤੇ ਆਰਾਮ ਨਾਲ ਦੁੱਧ ਪਾ ਦੂ ਇਹਨਾਂ। ਸੋ ਦੇਖੋ ਥਣ ਵਗੈਰਾ ਦੇਖੋ, ਪੂਰਾ ਸੋਹਣਾ ਸਾਫ ਸੁਥਰਾ ਤੇ ਗੁੱਲੇ ਵਾਲਾ ਸੋਹਣਾ ਥਣ ਲੱਗਿਆ ਵਾ।
ਬਾਕੀ ਮੂੰਹੋਂ ਪਿਓਰ ਦੋਂਦੀ ਹੈ ਬਈ।
ਠੀਕ ਹੈ। ਚੌਵੀ ਪੱਚੀ ਲੀਟਰ ਦੁੱਧ ਨੇ ਆਰਾਮ ਨਾਲ ਪਾ ਦੇਣਾ। ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਪਿਆ। ਕਿਸੇ ਵੀ ਵੀਰ ਦੇ ਬੈੜ ਗੱਬਣ ਪਸੰਦ ਹੋਵੇ ਤਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਰਾਮਪੁਰਾ ਫੂਲ। ਤੇ ਵੀਰੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।